ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਰਾਜੇ ਤੁਹਾਨੂੰ ਪਤਾ ਹੀ ਆ ਕਿ ਆਪਾਂ ਦੋ ਸਬਜੈਕਟ ਆ ਜਿਹੜੇ ਇੱਥੇ ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਕਵਰ ਕਰਾ ਰਹੇ ਹਾਂ, ਹਿਸਟਰੀ ਤੇ ਪੋਲਿਟੀ। ਪੋਲਿਟੀ ਦੀ ਕਲਾਸ ਦੇ ਵਿੱਚ ਰਾਜੇ ਆਪਾਂ ਹੁਣ ਤੱਕ ਜਿਹੜਾ ਹੈਗਾ ਆਪਣਾ ਕਨਸਟੀਟਿਊਸ਼ਨ ਦੇ ਜਿਹੜੇ ਪੰਜ ਪਾਰਟ ਆ, ਉਹਨਾਂ ਨੂੰ ਕਵਰ ਕਰ ਚੁੱਕੇ ਹਾਂ ਪੂਰੀ ਡਿਟੇਲ ਦੇ ਵਿੱਚ। ਜਿਨ੍ਹਾਂ ਨੇ ਉਹ ਕਲਾਸਿਸ ਵਾਚ ਨਹੀਂ ਵਾਚ ਨਹੀਂ ਕੀਤੇ ਬਈ, ਉਹ ਚੈਨਲ ਤੇ ਵਿਜ਼ਿਟ ਕਰੋ ਤੇ ਉਹਨਾਂ ਨੂੰ ਸਾਰੇ ਕਲਾਸਿਸ ਨੂੰ ਜਿਹੜੇ ਪਹਿਲਾਂ ਵਾਚ ਕਰੋ, ਕਿਉਂਕਿ ਜਦੋਂ ਆਪਾਂ ਕਲਾਸ ਜੋ ਵੀ ਦੇਖਦੇ ਹਾਂ, ਜੇ ਉਹਦੇ ਨਾਲ ਰਿਲੇਟਡ ਪਹਿਲਾਂ ਪਿਛਲੀ ਕਲਾਸ ਵੇਖੀ ਹੋਵੇ ਤਾਂ ਫਿਰ ਆਪਾਂ ਨੂੰ ਈਜ਼ੀਲੀ ਸਮਝ ਆ ਜਾਂਦਾ, ਠੀਕ ਆ। ਤਾਂ ਹੁਣ ਆਪਾਂ ਜਿਹੜਾ ਹੈਗਾ ਸਟੇਟ ਗਵਰਨਮੈਂਟ ਵਾਲਾ ਪੰਜਵਾਂ ਪਾਰਟ ਆ, ਜਿਹਦੇ ਵਿੱਚ ਆਉਂਦਾ ਸਟੇਟ ਗਵਰਨਮੈਂਟ ਦਾ ਵਰਣਨ ਕੀਤਾ ਹੋਇਆ ਹੁੰਦਾ, ਤਾਂ ਉਹ ਆਪਾਂ ਕਵਰ ਕਰ ਰਹੇ ਹਾਂ, ਜਿਹਦੇ ਵਿੱਚੋਂ ਆਪਾਂ ਗਵਰਨਰ ਵਾਲਾ ਟੌਪਿਕ ਵੀ ਕਰ ਚੁੱਕੇ ਹਾਂ, ਵਿਧਾਨ ਮੰਡਲ ਵਾਲਾ ਵੀ। ਵਿਧਾਨ ਮੰਡਲ ਦੇ ਵਿੱਚ ਦੋ ਟੌਪਿਕ ਹੁੰਦੇ ਆ ਰਾਜੇ, ਅੱਗੇ ਦੋ ਸਦਨ ਹੁੰਦੇ ਆ, Vidhan Sabha ਤੇ Vidhan Parishad, ਜਿਨ੍ਹਾਂ ਨੂੰ ਆਪਾਂ ਅਲੱਗ-ਅਲੱਗ ਤੋਂ ਕਰ ਚੁੱਕੇ ਹਾਂ। ਬਟ ਹੁਣ ਉਹਨਾਂ ਨੂੰ ਆਪਾਂ ਇੱਕ ਐਜ਼ ਅ ਤੁਲਨਾਤਮਕ ਅਧਿਐਨ ਕਰਾਂਗੇ, ਤਾਂ ਜੋ ਜਿਹੜਾ ਬੱਚਿਆਂ ਨੂੰ ਕਨਫਿਊਜ਼ਨ ਹੁੰਦੀ ਵੀ ਆ, ਉਹ ਸਾਰੇ ਜਿਹੜੇ ਡਾਊਟਸ ਹੁੰਦੇ ਆ ਉਹ ਦੂਰ ਹੋ ਜਾਣ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਦੀ ਤੁਲਨਾ ਕਰਕੇ ਪੜ੍ਹਦੇ ਹਾਂ ਤਾਂ ਆਪਾਂ ਨੂੰ ਈਜ਼ੀਲੀ ਯਾਦ ਹੋ ਜਾਂਦੀ ਹੈ। ਤਾਂ Vidhan Sabha ਤੇ Vidhan Parishad ਰਾਜੇ, ਦੋਨਾਂ ਨੂੰ ਆਪਾਂ ਅੱਜ ਤੁਲਨਾਤਮਕ ਅਧਿਐਨ ਕਰਕੇ ਪੜ੍ਹਾਂਗੇ ਵੀ ਕਿਹਦੇ ਵਿੱਚ ਕੀ ਆਉਂਦਾ ਤੇ ਕਿਹਦੇ ਵਿੱਚ ਕੀ ਆਉਂਦਾ, ਠੀਕ ਹੈ ਰਾਜੇ। ਤਾਂ ਕਲਾਸ ਆਪਾਂ ਸ਼ੁਰੂ ਕਰਦੇ ਹਾਂ ਰਾਜੇ। ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ ਵੀ ਚੈਨਲ ਨੂੰ ਰਾਜੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ, ਕਿਉਂਕਿ ਜੇਕਰ ਤੁਸੀਂ ਰਾਜੇ ਸ਼ੇਅਰ ਕਰੋਗੇ ਤਾਂ ਤਾਂ ਹੀ ਚੈਨਲ ਦੀ ਜਿਹੜੀ ਉਹ ਰੀਚ ਵਧੂਗੀ। ਬਿਲਕੁਲ ਨਵਾਂ ਪਲੇਟਫਾਰਮ ਆ, ਜੇ ਤੁਸੀਂ ਉਹਨੂੰ ਸ਼ੇਅਰ ਕਰੋਗੇ ਤਾਂ ਫਿਰ ਹੀ ਉਹਦੀ ਰੀਚ ਵਧੂਗੀ। ਤੇ ਜੇ ਤੁਹਾਨੂੰ ਕਲਾਸ ਰਾਜੇ, ਜਦੋਂ ਤੁਸੀਂ ਪੂਰੀ ਕਲਾਸ ਵਾਚ ਕਰਿਆ ਕਰੋ, ਜੇਕਰ ਤੁਹਾਨੂੰ ਵਾਚ ਕਰਨ ਤੋਂ ਬਾਅਦ ਕੁਝ ਵੀ ਸਮਝ ਆਉਂਦਾ, ਚੰਗੀ ਲੱਗਦੀ ਆ, ਤਾਂ ਫਿਰ ਇੱਕ ਲਾਈਕ ਤੇ ਉਹ ਫੀਡਬੈਕ ਜ਼ਰੂਰ ਦਿਆ ਕਰੋ। ਆਪਣੀ ਛੋਟਾ ਜਿਹਾ ਮੈਸੇਜ ਕਰਕੇ ਦੱਸਿਆ ਜ਼ਰੂਰ ਕਰੋ ਵੀ ਤੁਹਾਨੂੰ ਜਿਹੜਾ ਕੰਟੈਂਟ ਆ ਉਹ ਕਿਵੇਂ ਲੱਗਿਆ, ਤੁਹਾਨੂੰ ਸਮਝ ਆਇਆ ਜਾਂ ਕੋਈ ਡਾਊਟ ਆ, ਤਾਂ ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਜਿਹੜੇ ਨਵੇਂ ਸਟੂਡੈਂਟ ਹੁੰਦੇ ਆ ਰਾਜੇ, ਪਹਿਲੀ ਵਾਰ ਜਿਹੜਾ ਹੈਗਾ ਕਲਾਸ ਨੂੰ ਵਾਚ ਕਰਦੇ, ਕਿਸੇ ਕੋਲ ਪਹਿਲੀ ਵਾਰ ਲਿੰਕ ਪਹੁੰਚਦਾ, ਤਾਂ ਉਹ ਚੈਨਲ ਦੇ ਉੱਤੇ ਵਿਜ਼ਿਟ ਕਰਕੇ ਜਿਹੜੇ ਹੋਰ ਕਲਾਸਿਸ ਆ ਉਹਨਾਂ ਨੂੰ ਵੀ ਵਾਚ ਕਰਿਓ। ਤੇ ਜੇ ਤੁਹਾਨੂੰ ਲੱਗਿਆ ਵੀ ਹਾਂ ਰੀਅਲੀ ਵੀ ਕੋਈ ਵਧੀਆ ਚੀਜ਼ ਹੈਗੀ ਇੱਥੇ, ਸਿੱਖਣ ਨੂੰ ਕੁਝ ਮਿਲਦਾ, ਤਾਂ ਚੈਨਲ ਦੇ ਨਾਲ ਜ਼ਰੂਰ ਜੁੜਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ ਰਾਜੇ ਆਪਣੀ ਅੱਜ ਦੀ ਕਲਾਸ, ਜਿਹਦੇ ਵਿੱਚ ਆਪਾਂ ਅੱਜ Vidhan Sabha ਤੇ Vidhan Parishad ਇਹਨਾਂ ਦਾ ਕੀ ਕਰਾਂਗੇ, ਤੁਲਨਾਤਮਕ ਅਧਿਐਨ ਕਰਾਂਗੇ, ਠੀਕ ਆ। ਤਾਂ ਰਾਜੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਵਿਧਾਨ ਮੰਡਲ ਹੁੰਦੀ ਆ, ਵਿਧਾਨ ਮੰਡਲ ਦੇ ਵਿੱਚ ਜਿਹੜੇ ਹੈਗੇ ਆ ਤਿੰਨ ਆਰਗਨ ਹੁੰਦੇ ਆ ਉਹਦੇ ਵਿਧਾਨ ਮੰਡਲ ਦੇ: ਰਾਜਪਾਲ ਰਾਜਪਾਲ Vidhan Sabha Vidhan Parishad. ਤਾਂ ਇਹ ਉਹਦੇ ਤਿੰਨ ਆਰਗਨ ਹੁੰਦੇ ਆ ਰਾਜੇ। ਜੇ ਆਰਗਨ ਪੁੱਛ ਲੈਣ ਤਾਂ ਤਿੰਨ ਹੁੰਦੇ ਆ, ਤੇ ਜੇ ਸਦਨ ਪੁੱਛ ਲੈਣ ਤਾਂ ਦੋ ਹੁੰਦੇ ਆ, ਵਿਧਾਨ ਸਭਾ ਤੇ Vidhan Parishad, ਠੀਕ ਆ। ਤਾਂ ਵਿਧਾਨ ਸਭਾ ਰਾਜੇ ਜਿਹੜਾ ਹੈਗਾ, ਵਿਧਾਨ ਸਭਾ ਦੀ ਤੁਲਨਾ ਜੇ ਆਪਾਂ ਦੇਖੀਏ ਤਾਂ ਉਹਨੂੰ ਜਿਵੇਂ ਸੈਂਟਰ ਦੇ ਵਿੱਚ ਜਿਹੜਾ ਲੋਕ ਸਭਾ ਵਾਲਾ ਸਦਨ ਹੁੰਦਾ ਤਾਂ ਉਹਦੇ ਨਾਲ ਜਿਹੜਾ ਕੰਪੇਅਰ ਕੀਤਾ ਜਾਂਦਾ। ਉਹਦੇ ਵਾਲੇ ਜਿਹੜੀਆਂ ਚੀਜ਼ਾਂ ਵਿਧਾਨ ਸਭਾ ਦੇ ਲੋਕ ਸਭਾ ਦੇ ਵਿੱਚ ਹੁੰਦੀਆਂ, ਉਹੀ ਵਿਧਾਨ ਸਭਾ ਦੇ ਵਿੱਚ। ਤੇ Vidhan Parishad ਰਾਜੇ, ਜੋ Vidhan Parishad ਦੇ ਵਿੱਚ ਹੁੰਦਾ ਉਹ ਰਾਜ ਸਭਾ ਦੇ ਨਾਲ ਰਿਲੇਟਡ ਹੁੰਦਾ, ਠੀਕ ਆ। ਤਾਂ ਆਪਾਂ ਇਹਨਾਂ ਬਾਰੇ ਡਿਸਕਸ ਕਰਦੇ ਹਾਂ ਬਈ। ਵਿਧਾਨ ਸਭਾ ਨੂੰ ਹੋਰ ਕਿਹੜੇ-ਕਿਹੜੇ ਨਾਮਾਂ ਦੇ ਨਾਲ ਜਾਣਿਆ ਜਾਂਦਾ ਰਾਜੇ? ਲੈਜਿਸਲੇਟਿਵ ਅਸੈਂਬਲੀ, ਹੇਠਲਾ ਸਦਨ, ਜਨਤਾ ਦਾ ਸਦਨ, ਪਹਿਲਾ ਸਦਨ, ਅਸਥਾਈ ਸਦਨ। ਇਹ ਰਾਜੇ ਇਹਦੇ ਨਾਮ ਆ। ਹੇਠਲਾ ਸਦਨ, ਜਨਤਾ ਦਾ ਸਦਨ ਕਿਉਂ ਕਹਿੰਦੇ ਆ ਰਾਜੇ ਇਹਨਾਂ ਨੂੰ? ਕਿਉਂਕਿ ਇਹ ਲੋਕਾਂ ਦੀ ਪ੍ਰਤੀਨਿਧਤਵ ਕਰਦਾ ਹੈਗਾ, ਇਸੇ ਕਰਕੇ ਕਿਹਾ ਜਾਂਦਾ। ਤੇ ਅਸਥਾਈ ਕਿਉਂ ਕਿਹਾ ਜਾਂਦਾ ਬਈ? ਕਿਉਂਕਿ ਇਹਨੂੰ ਜਿਹੜਾ ਹੈਗਾ ਭੰਗ ਕੀਤਾ ਜਾ ਸਕਦਾ, ਇਸੇ ਕਰਕੇ ਇਹਨੂੰ ਜਿਹੜਾ ਅਸਥਾਈ ਸਦਨ ਕਿਹਾ ਜਾਂਦਾ, ਠੀਕ ਆ। ਫਿਰ ਆਪਾਂ ਦੇਖਾਂਗੇ ਵੀ ਆਪਣੀ ਜਿਹੜੀ Vidhan Parishad ਆ ਉਹਦੇ ਹੋਰ ਕੀ ਕੀ ਨਾਮ ਆ। ਉਹਨੂੰ ਲੈਜਿਸਲੇਟਿਵ ਕੌਂਸਲ ਕਹਿੰਦੇ ਆ ਰਾਜੇ। ਇਹ ਲੈਜਿਸਲੇਟਿਵ ਅਸੈਂਬਲੀ ਆ, ਉਹਨੂੰ ਲੈਜਿਸਲੇਟਿਵ ਕੌਂਸਲ ਕਹਿੰਦੇ ਆ। ਉੱਪਰਲਾ ਸਦਨ ਕਹਿੰਦੇ ਆ ਰਾਜੇ, ਚਰਚਿਤ ਲੋਕਾਂ ਦਾ ਸਦਨ ਕਹਿੰਦੇ ਆ, ਕਿਉਂਕਿ ਇਹਦੇ ਵਿੱਚ ਜਿਵੇਂ ਆਪਾਂ ਵੇਖਿਆ ਨਾ ਵੀ ਜਿਹੜੇ ਰਾਜਪਾਲ ਦੁਆਰਾ ਨੋਮੀਨੇਟ ਕੀਤੇ ਜਾਂਦੇ ਆ ਮੈਂਬਰ, ਉਹ ਜਿਹੜੇ ਹੈਗੇ ਆ ਕਿਸੇ ਖਾਸ ਖੇਤਰ ਦੇ ਨਾਲ ਸੰਬੰਧਿਤ ਹੁੰਦੇ ਹੈਗੇ ਆ। ਆਪਾਂ ਖੇਤਰ ਵੀ ਡਿਸਕਸ ਕੀਤੇ ਸੀ, ਕਿਹੜੇ ਕਿਹੜੇ ਖੇਤਰਾਂ ਦੇ ਨਾਲ ਸੰਬੰਧਿਤ ਹੁੰਦੇ ਆ, ਕੋਈ ਦੱਸ ਸਕਦਾ? ਤਾਂ ਉਹ ਰਾਜੇ ਜਿਵੇਂ ਮੰਨ ਲਓ ਕਲਾ, ਸਾਹਿਤ ਹੈ ਨਾ, ਸਮਾਜ ਦੇ ਨਾਲ ਸੰਬੰਧਿਤ ਜਾਂ ਕੋਈ ਸਮਾਜਿਕ ਅੰਦੋਲਨ ਕੀਤਾ ਹੋਵੇ ਤਾਂ ਉਹਨਾਂ ਦੇ ਨਾਲ ਸੰਬੰਧਿਤ ਜਿਵੇਂ ਕੋਈ ਹੋਊਗਾ, ਉਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੈਂਬਰ ਨਿਯੁਕਤ ਕੀਤੇ ਜਾਂਦੇ ਆ, ਤਾਂ ਇਸੇ ਕਰਕੇ ਇਹਨੂੰ ਚਰਚਿਤ ਲੋਕਾਂ ਦਾ ਸਦਨ ਵੀ ਕਹਿੰਦੇ ਆ। ਇਸ ਤੋਂ ਇਲਾਵਾ ਊਂ ਵੀ ਵੈਸੇ ਵੀ ਰਾਜੇ ਜਿਹੜੇ ਬਾਕੀ ਮੈਂਬਰ ਹੁੰਦੇ ਆ ਤਾਂ ਉਹ ਵੀ ਵੀ ਵਿਧਾਨ ਸਭਾ ਦੇ ਮੈਂਬਰਾਂ ਦੁਆਰਾ ਹੀ ਚੁਣੇ ਜਾਂਦੇ ਆ, ਵੀ ਆਮ ਲੋਕਾਂ ਦੁਆਰਾ ਨਹੀਂ ਚੁਣੇ ਜਾਂਦੇਗੇ। ਜਾਂ ਜਿਹੜੀਆਂ ਹੈਗੀਆਂ ਵੀ ਜਿਹੜੇ ਟੀਚਰ ਹੁੰਦੇ ਆ, ਗੌਰਮੈਂਟ ਟੀਚਰ ਹੁੰਦੇ ਆ, ਪ੍ਰਾਇਮਰੀ ਪੱਧਰ ਤੋਂ ਉੱਪਰ ਵਾਲੇ ਟੀਚਰ ਹੁੰਦੇ ਆ ਜਿਹੜੇ, ਅਤੇ ਉਹਨਾਂ ਨੂੰ ਜਿਹੜੇ ਤਿੰਨ ਸਾਲ ਦਾ ਜਿਹਨਾਂ ਕੋਲ ਐਕਸਪੀਰੀਅੰਸ ਹੁੰਦਾ, ਉਹਨਾਂ ਨੂੰ ਇਹ ਅਧਿਕਾਰ ਹੁੰਦਾ ਕਿ ਉਹ ਜਿਹੜਾ ਹੈਗਾ ਇਹਨਾਂ ਦੀ ਚੋਣ ਕਰ ਸਕਦੇ ਆ। ਆਪਾਂ ਪੂਰਾ ਪ੍ਰੋਪਰ ਡਿਸਕਸ ਕੀਤਾ ਹੈਗਾ। ਤਾਂ ਉਸ ਤਰ੍ਹਾਂ ਵੀ ਇਸੇ ਕਰਕੇ ਇਹਨੂੰ ਜਿਹੜਾ ਹੈਗਾ ਚਰਚਿਤ ਲੋਕਾਂ ਦਾ ਜਿਹੜਾ ਸਦਨ ਕਿਹਾ ਜਾਂਦਾ। ਸਥਾਈ ਰਾਜੇ ਕਿਉਂਕਿ ਇਹਨੂੰ ਭੰਗ ਨਹੀਂ ਕੀਤਾ ਜਾ ਸਕਦਾ। ਹਾਂ ਰਾਜੇ, ਜਿਵੇਂ ਇਹਦਾ ਲੋਕ ਸਭਾ ਦੇ ਨਾਲੋਂ ਕੀ ਫਰਕ ਆ? ਰਾਜ ਸਭਾ ਦੇ ਨਾਲੋਂ ਭੰਗ ਨਹੀਂ ਕੀਤਾ ਜਾ ਸਕਦਾ। ਰਾਜ ਸਭਾ ਦੇ ਨਾਲੋਂ ਕੀ ਫਰਕ ਆ ਰਾਜੇ? ਰਾਜ ਸਭਾ ਜਿਹੜੀ ਉਹ ਪੂਰੀ ਤਰ੍ਹਾਂ ਸਥਾਈ ਆ, ਕਿਉਂਕਿ ਉਹਨੂੰ ਨਾ ਤਾਂ ਖਤਮ ਕੀਤਾ ਜਾ ਸਕਦਾ, ਨਾ ਭੰਗ ਕੀਤਾ ਜਾ ਸਕਦਾ। ਤੇ ਜਿਹੜੀ Vidhan Parishad ਆ, ਇਹਨੂੰ ਭੰਗ ਨਹੀਂ ਕੀਤਾ ਜਾ ਸਕਦਾ, ਬਟ ਸਮਾਪਤ ਕੀਤਾ ਜਾ ਸਕਦਾ। ਜੇ ਸਮਾਪਤ ਸ਼ਬਦ ਆਉਂਦਾ ਜਾਂ ਭੰਗ ਸ਼ਬਦ ਆਉਂਦਾ, ਇਹਨਾਂ ਦੋਨਾਂ ਨੂੰ ਤੁਸੀਂ ਧਿਆਨ 'ਚ ਰੱਖਣਾ ਵੀ ਸਟੇਟਮੈਂਟ ਦੇ ਵਿੱਚ ਕੀ ਕੁਐਸਚਨ ਪੁੱਛਿਆ, ਠੀਕ ਹੈ ਨਾ। ਤਾਂ Vidhan Parishad ਨੂੰ ਸਮਾਪਤ ਕੀਤਾ ਜਾ ਸਕਦਾ ਰਾਜੇ, ਬਟ ਭੰਗ ਨਹੀਂ ਕੀਤਾ ਜਾ ਸਕਦਾ, ਠੀਕ ਆ। ਜਿਵੇਂ ਜਦੋਂ ਵੀ ਮੰਨ ਲਓ ਇਹ ਜਿਹੜਾ ਸਮਾਪਤ ਕਰਨ ਦਾ ਅਧਿਕਾਰ ਕਿਹਦੇ ਕੋਲੇ ਆ ਰਾਜੇ? ਸੰਸਦ ਕੋਲੇ ਆ ਸਮਾਪਤ ਕਰਨ ਦਾ ਅਧਿਕਾਰ। Vidhan Parishad ਨੂੰ ਜਿਹੜਾ ਗਠਨ ਕਰਨ ਦਾ ਅਧਿਕਾਰ ਵੀ ਸੰਸਦ ਕੋਲੇ ਆ, ਸਮਾਪਤ ਕਰਨ ਦਾ ਅਧਿਕਾਰ ਵੀ ਸੰਸਦ ਕੋਲੇ ਆ। ਬਟ ਇਹਦੀ ਜਿਹੜੀ ਪ੍ਰੋਸੈਸ ਹੁੰਦੀ ਹੈ ਰਾਜੇ, ਉਹ ਵਿਧਾਨ ਸਭਾ ਸਭਾ ਦੇ ਵਿੱਚ ਸ਼ੁਰੂ ਹੁੰਦੀ ਹੈ। ਯਾਨੀ ਕਿ ਜਿਹੜਾ Vidhan Parishad ਨੂੰ ਸਮਾਪਤ ਕਰਨ ਦਾ ਜਾਂ ਵਿਧਾਨ ਸਭਾ ਦਾ ਜਿਹੜਾ ਪਰ ਜਿਹੜਾ ਗਠਨ ਕਰਨ ਦਾ ਜਿਹੜਾ ਪ੍ਰਸਤਾਵ ਲਿਆਂਦਾ ਜਾਂਦਾ, ਉਹ ਵਿਧਾਨ ਸਭਾ ਦੇ ਵਿੱਚ ਲਿਆਂਦਾ ਜਾਂਦਾ। ਵਿਧਾਨ ਸਭਾ ਜਿਹੜੀ ਹੈਗੀ ਉਹ ਸਪੈਸ਼ਲ ਮੈਜੋਰਟੀ ਦੋ ਬਟਾ ਤਿੰਨ ਜਿਹੜੀ ਹੈਗੀ ਹੈ ਬਹੁਮਤ ਦੇ ਨਾਲ ਜਿਹੜਾ ਉਸ ਪ੍ਰਸਤਾਵ ਨੂੰ ਜਦੋਂ ਪਾਸ ਕਰ ਦਿੰਦੀ ਹੈ, ਤਾਂ ਫਿਰ ਉਹ ਪ੍ਰਸਤਾਵ ਸੰਸਦ ਕੋਲੇ ਜਾਂਦਾ ਤੇ ਸੰਸਦ ਉਹਨੂੰ ਜਿਹੜੀ ਹੈਗੀ ਉਹ ਸਿੰਪਲ ਮੈਜੋਰਟੀ, ਯਾਨੀ ਕਿ ਸਧਾਰਨ ਬਹੁਮਤ ਦੇ ਨਾਲ ਜਿਹੜਾ ਹੈਗਾ ਪਾਸ ਕਰਕੇ ਉਹ ਜਿਹੜਾ ਜਿਹੜੇ ਸਟੇਟ ਦੇ ਵਿੱਚ Vidhan Parishad ਹੈ ਜਿਹੜਾ, ਉਹਦਾ ਗਠਨ ਵੀ ਕਰ ਸਕਦੀ ਹੈ ਤੇ ਉਹਨੂੰ ਸਮਾਪਤ ਵੀ ਕਰ ਸਕਦੀ ਹੈ, ਠੀਕ ਹੈ ਨਾ? ਹੁਣ ਤੱਕ ਰਾਜੇ Vidhan Parishad ਬਹੁਤ ਸਮਾਪਤ ਕੀਤੇ ਗਏ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਣੇ ਪੰਜਾਬ ਦੇ ਵਿੱਚੋਂ ਹੀ ਸਮਾਪਤ ਕੀਤਾ ਗਿਆ। ਉੱਨੀ ਸੌ ਉਣਾਸੀ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ Vidhan Parishad ਹੈ ਜਿਹੜੀ, ਉਹਦੀ ਵਿਵਸਥਾ ਖਤਮ ਕਰ ਦਿੱਤੀ ਗਈ ਹੈ। ਜਦੋਂ ਆਪਣਾ ਮੂਲ ਸੰਵਿਧਾਨ ਲਾਗੂ ਹੋਇਆ ਸੀਗਾ ਤਾਂ Vidhan Sabha ਦੇ ਵਿੱਚ ਜਿਹੜੀ ਹੈਗੀ ਆ, ਉਦੋਂ ਪੰਜਾਬ ਦੇ ਵਿੱਚ ਜਿਹੜੀ Vidhan Parishad ਦੀ ਵਿਵਸਥਾ ਸੀਗੀ। ਇਸ ਤੋਂ ਇਲਾਵਾ ਪੱਛਮੀ ਬੰਗਾਲ ਦੇ ਵਿੱਚੋਂ ਵੀ ਖਤਮ ਕਰ ਦਿੱਤਾ ਗਿਆ ਉੱਨੀ ਸੌ ਉਣਾਸੀ ਦੇ ਵਿੱਚ, ਅਸਾਮ ਦੇ ਵਿੱਚ ਵੀ ਖਤਮ ਕਰ ਦਿੱਤਾ ਗਿਆ ਉੱਨੀ ਸੌ ਉਣਾਸੀ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਉੱਨੀ ਸੌ ਛਿਆਸੀ ਦੇ ਵਿੱਚ ਖਤਮ ਕਰ ਦਿੱਤਾ ਗਿਆ ਸੀ ਰਾਜੇ, ਉੱਤਰਾਖੰਡ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚੋਂ ਵੀ ਖਤਮ ਕਰ ਦਿੱਤਾ ਗਿਆ ਸੀ ਰਾਜੇ ਦੋ ਹਜ਼ਾਰ ਉੱਨੀ ਦੇ ਵਿੱਚ, ਜਦੋਂ ਉਹਨੂੰ ਜੰਮੂ ਕਸ਼ਮੀਰ ਨੂੰ ਜਿਹੜਾ ਹੈਗਾ ਉਹਦੇ ਵਿੱਚੋਂ ਤਿੰਨ ਸੌ ਧਾਰਾ ਸੱਤਰ ਜਿਹੜੀ ਉਹਨੂੰ ਖਤਮ ਕੀਤਾ ਗਿਆ ਸੀ, ਤੇ ਉੱਥੋਂ ਜਿਹੜਾ ਹੈਗਾ ਇਹ Vidhan Parishad ਉਹਨੂੰ ਵੀ ਖਤਮ ਕਰਕੇ ਇੱਕ ਯੂਟੀ ਬਣਾਇਆ ਗਿਆ ਸੀ ਨਾ, ਤਾਂ ਇਹ Vidhan Parishad ਜਿਹੜੀ ਉਹਨੂੰ ਖਤਮ ਕਰ ਦਿੱਤਾ ਗਿਆ ਸੀ। ਤਾਂ ਇਹਦੇ ਮੈਂਬਰ ਰਾਜੇ ਜਿਹੜੇ ਹੁੰਦੇ ਆ, Vidhan Sabha ਦੇ ਮੈਂਬਰ, ਉਹਨਾਂ ਨੂੰ ਕੀ ਕਹਿੰਦੇ ਆ? Vidhan Sabha ਦੇ ਮੈਂਬਰਾਂ ਨੂੰ ਐਮ ਐਲ ਏ ਕਿਹਾ ਜਾਂਦਾ। ਵੈਸੇ ਤਾਂ ਰਾਜੇ ਜਿਹੜੇ ਇਹਨਾਂ ਦੇ ਦੋਨੇ ਮੈਂਬਰ, ਉਹਨਾਂ ਨੂੰ ਵਿਧਾਇਕ ਕਿਹਾ ਜਾਂਦਾ। ਇਹਨਾਂ ਵਾਸਤੇ ਇੱਕ ਸ਼ਬਦ ਵਰਤਿਆ ਜਾਂਦਾ, ਵਿਧਾਇਕ, ਜਿਹੜੇ Vidhan Sabha ਦੇ ਮੈਂਬਰ ਹੁੰਦੇ ਆ, ਕਿਉਂਕਿ ਇਹਨੂੰ ਲੈਜਿਸਲੇਟਿਵ ਅਸੈਂਬਲੀ ਹੈ ਨਾ, ਐਲ ਏ, ਤਾਂ ਮੈਂਬਰ ਐਮ ਐਲ ਏ ਹੋ ਗਈ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ। ਇਹ ਐਲ ਸੀ ਹੈ ਰਾਜੇ ਲੈਜਿਸਲੇਟਿਵ ਕੌਂਸਲ, ਤਾਂ M L C member of legislative council ਇਹਨਾਂ ਦੇ ਮੈਂਬਰਾਂ ਨੂੰ ਕਿਹਾ ਜਾਂਦਾ। ਫਿਰ ਰਾਜੇ ਇਹ ਕਿੱਥੇ ਕਿੱਥੇ ਹੁੰਦੀ ਹੈ ਜਿਹੜੀ Vidhan Sabha? ਤਾਂ ਇਹ ਹਰ ਸਟੇਟ ਦੇ ਵਿੱਚ ਆ। ਜਿਵੇਂ ਆਪਣੇ ਅਠਾਈ ਰਾਜ ਆ ਨਾ, ਅਠਾਈ ਰਾਜਾਂ ਦੇ ਵਿੱਚ ਪਲੱਸ ਤਿੰਨ ਯੂਟੀਜ਼ ਆ। ਜਿਹੜੇ ਯੂਟੀਜ਼ ਕਿੰਨਾ ਕਿੰਨਾ ਦੇ ਵਿੱਚ ਆ? ਤਾਂ ਇਹ ਹੈਗੀ ਹੈਗੀ ਦਿੱਲੀ ਦੇ ਵਿੱਚ ਆ ਰਾਜੇ, ਇਹ ਮੈਂ ਤੁਹਾਨੂੰ ਸੀਟਾਂ ਵੀ ਦੱਸੀਆਂ ਸੀਗੀਆਂ, ਦਿੱਲੀ ਦੇ ਵਿੱਚ ਹੈਗੀ ਆ, ਫਿਰ ਪੁਡੂਚੇਰੀ ਦੇ ਵਿੱਚ ਹੈਗੀ ਆ ਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਹੈਗੀ ਆ। ਦਿੱਲੀ ਦੇ ਵਿੱਚ ਕਿੰਨੀਆਂ ਸੀਟਾਂ ਰਾਜੇ? ਜਿਹੜੇ ਤਿੰਨ ਯੂਟੀਜ਼ ਆ ਨਾ, ਇਹਨਾਂ ਨੂੰ ਤੁਸੀਂ ਜ਼ਰੂਰ ਧਿਆਨ 'ਚ ਰੱਖਣਾ, ਯੂਟੀਜ਼ ਦੇ ਵਿੱਚ ਕਿੱਥੇ ਕਿੱਥੇ ਆ। ਤਾਂ ਦਿੱਲੀ ਦੇ ਵਿੱਚ ਆ ਰਾਜੇ, ਦਿੱਲੀ ਦੇ ਵਿੱਚ ਇਹਦੀਆਂ ਸੱਤਰ ਸੀਟਾਂ ਹੈਗੀਆਂ। ਪੁਡੂਚੇਰੀ ਦੇ ਵਿੱਚ ਆ ਰਾਜੇ, ਇੱਥੇ ਇਹਦੀਆਂ ਤੀਹ ਸੀਟਾਂ। ਜੇ ਪੁੱਛ ਲੈਣ ਸਭ ਤੋਂ ਘੱਟ ਕਿਹੜੇ ਯੂਟੀ ਦੇ ਵਿੱਚ ਹੈ, ਤਾਂ ਪੁਡੂਚੇਰੀ ਆ, ਉੱਥੇ ਤੀਹ ਸੀਟਾਂ ਇਹਦੀਆਂ, ਠੀਕ ਹੈ ਨਾ? ਕਿਉਂਕਿ ਇਹਦੇ ਮੈਂਬਰਾਂ ਦੀ ਸੰਖਿਆ ਰਾਜੇ ਆਪਾਂ ਨੂੰ ਪੰਜ ਸੌ ਚਾਹੀਦੀ ਹੁੰਦੀ ਹੈ ਨਾ, ਵੀ ਵੱਧ ਤੋਂ ਵੱਧ ਪੰਜ ਸੌ ਹੋਵੇ ਤੇ ਘੱਟ ਤੋਂ ਘੱਟ ਸੱਠ ਹੋਵੇ, ਤਾਂ ਇੱਥੇ ਜਿਹੜੀ ਉਹ ਸੰਖਿਆ ਸੱਠ ਤੋਂ ਥੱਲੇ ਆ। ਤਾਂ ਯੂਟੀ ਕਿਹੜਾ? ਪੁਡੂਚੇਰੀ ਹੈ, ਜਿਹਦੇ ਵਿੱਚ ਸੱਠ ਤੋਂ ਥੱਲੇ ਆ। ਤੇ ਜੇ ਸਟੇਟ ਪੁੱਛ ਲੈਣ ਕਿਹੜੀ ਹੈ ਥੱਲੇ, ਤਾਂ ਸਿੱਕਮ ਦੇ ਵਿੱਚ ਆ, ਬੱਤੀ ਆ ਉੱਥੇ ਰਾਜੇ। ਫਿਰ ਜੰਮੂ ਐਂਡ ਕਸ਼ਮੀਰ ਆ ਰਾਜੇ, ਉੱਥੇ ਕਿੰਨੀਆਂ ਹੈਗੀਆਂ? ਤੇ ਉੱਥੇ ਨੱਬੇ ਆ, ਠੀਕ ਹੈ ਨਾ? ਹਰ ਸਟੇਟ ਪਲੱਸ ਤਿੰਨ ਯੂਟੀਜ਼ ਦੇ ਵਿੱਚ ਆ। ਤੇ ਇਹ ਸਿਰਫ ਛੇ ਸਟੇਟਸ ਦੇ ਵਿੱਚ ਹੁੰਦੀ ਹੈ ਜਿਹੜੀ Vidhan Parishad ਆ ਰਾਜੇ। ਇਹ ਕਿਹੜੇ ਕਿਹੜੇ ਸਟੇਟਸ ਦੇ ਵਿੱਚ ਹੈਗੀ ਆ? ਜਿਹੜੀ Vidhan Sabha ਹੈਗੀ ਆ, ਉਹ ਕਿਹੜੇ ਕਿਹੜੇ ਛੇ ਸਟੇਟਸ ਦੇ ਵਿੱਚ ਆ? ਇਹ ਮੈਂ ਤੁਹਾਨੂੰ ਦੱਸਿਆ ਹੋਇਆ ਸੀਗਾ। ਇਹ ਹੈਗੀ ਆ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼, ਇੱਥੇ ਹੈਗਾ ਰਾਜੇ ਸੌ ਸੀਟਾਂ। ਫਿਰ ਇਸ ਤੋਂ ਇਲਾਵਾ ਬਿਹਾਰ ਦੇ ਵਿੱਚ ਆ ਰਾਜੇ, ਬਿਹਾਰ ਦੇ ਵਿੱਚ ਇਹਦੀਆਂ ਕਿੰਨੀਆਂ ਸੀਟਾਂ ਹੈਗੀਆਂ? ਪਚੱਤਰ ਆ। ਫਿਰ ਮਹਾਰਾਸ਼ਟਰ ਦੇ ਵਿੱਚ ਵੀ ਹੈ ਰਾਜੇ ਇਹ ਮਹਾਰਾਸ਼ਟਰਾ ਮਹਾਰਾਸ਼ਟਰ ਦੇ ਵਿੱਚ ਇਹਦੀਆਂ ਅਠੱਤਰ ਸੀਟਾਂ ਹੈਗੀਆਂ। ਤੇ ਕਰਨਾਟਕਾ ਕਰਨਾਟਕਾ ਦੇ ਵਿੱਚ ਇਹਦੀਆਂ ਕਿੰਨੀਆਂ ਸੀਟਾਂ ਹੈਗੀਆਂ? ਪਚੱਤਰ। ਫਿਰ ਆਂਧਰਾ ਪ੍ਰਦੇਸ਼ ਰਾਜੇ, ਆਂਧਰਾ ਪ੍ਰਦੇਸ਼ ਦੇ ਵਿੱਚ ਇਹਦੀਆਂ ਕਿੰਨੀਆਂ ਸੀਟਾਂ ਹੈਗੀਆਂ? ਅਠਵੰਜਾ। ਤਾਂ ਇਹ ਛੇ ਹੋ ਗਏ ਨਾ, ਇੱਕ, ਦੋ, ਤਿੰਨ, ਚਾਰ, ਪੰਜ ਹੋਏ ਆ। ਹਾਂ, ਤੇਲੰਗਾਨਾ ਰਹਿ ਗਿਆ ਰਾਜੇ, ਤਾਂ ਉੱਥੇ ਕਿੰਨੀਆਂ ਸੀਟਾਂ ਇਹਦੀਆਂ? ਚਾਲੀ। ਕਿਉਂਕਿ ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ ਰਾਜੇ ਪਹਿਲਾਂ ਇੱਕ ਹੀ ਸੀਗਾ, ਠੀਕ ਹੈ ਨਾ? ਇਹਨਾਂ ਨੂੰ ਜਦੋਂ ਦੋ ਜੂਨ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਅਲੱਗ ਕੀਤਾ ਗਿਆ ਇਹਨਾਂ ਨੂੰ, ਠੀਕ ਆ। ਤਾਂ ਇਹ ਛੇ ਸਟੇਟਸ ਆ ਰਾਜੇ ਜਿੱਥੇ ਹੈਗੀਆਂ ਇਹ Vidhan Parishad ਦੀਆਂ। ਇਹਨਾਂ ਨੂੰ ਛੇਆਂ ਨੂੰ ਤੁਸੀਂ ਧਿਆਨ 'ਚ ਰੱਖਣਾ ਤੇ ਇਹਨਾਂ ਦੀਆਂ ਛੇਆਂ ਦੀਆਂ ਸੀਟਾਂ ਵੀ ਧਿਆਨ 'ਚ ਰੱਖਣੀਆਂ ਵੀ ਕਿੰਨੀਆਂ ਕਿੰਨੀਆਂ, ਠੀਕ ਆ। ਫਿਰ ਇਹਨਾਂ ਦਾ ਕਾਰਜਕਾਲ ਰਾਜੇ, ਜਿਹੜੀ Vidhan Sabha ਉਹਦਾ ਕਾਰਜਕਾਲ ਪੰਜ ਸਾਲ ਆ, ਬਟ ਇਹ ਪੰਜ ਸਾਲ ਤੋਂ ਪਹਿਲਾਂ ਵੀ ਭੰਗ ਕੀਤਾ ਜਾ ਸਕਦਾ। ਰਾਜਪਾਲ ਆ ਜਿਹੜਾ ਇਹਨੂੰ ਭੰਗ ਕਰ ਸਕਦਾ, ਪਹਿਲਾਂ ਵੀ ਭੰਗ ਕੀਤਾ ਜਾ ਸਕਦਾ ਜੇਕਰ ਉਹਨੂੰ ਲੱਗੇ ਵੀ ਇਹ ਜਿਹੜਾ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀ, ਆਪਦਾ ਵਿਸ਼ਵਾਸ ਖੋ ਦੇ। ਰਾਜਪਾਲ ਦੇ ਪ੍ਰੈਜ਼ਰ ਤੱਕ ਹੁੰਦਾ ਨਾ ਇਹਦਾ ਕਾਰਜਕਾਲ, ਤੇ ਜੇਕਰ ਉਹ ਵੀ ਇਹ ਵਿਸ਼ਵਾਸ ਖੋ ਦੇ ਤਾਂ ਰਾਜਪਾਲ ਆ ਜਿਹੜਾ ਇਹਨੂੰ ਸਮੇਂ ਤੋਂ ਪਹਿਲਾਂ ਵੀ ਭੰਗ ਕਰ ਸਕਦਾ। ਇਹਦਾ ਕਾਰਜਕਾਲ ਰਾਜੇ ਛੇ ਸਾਲ ਆ। ਮੰਤਰੀਆਂ ਦਾ ਕਾਰਜਕਾਲ ਆ, ਇਹ ਦੋ ਸਾਲ ਬਾਅਦ ਜਿਹੜੇ ਇੱਕ ਤਿਹਾਈ ਮੈਂਬਰ ਆ ਉਹ ਰਿਟਾਇਰ ਹੋ ਜਾਂਦੇ ਆ, ਠੀਕ ਹੈ ਨਾ। ਕਾਰਜਕਾਲ ਇਹਦਾ ਛੇ ਸਾਲ ਆ ਜਿੱਥੇ ਵੀ ਇਹ ਹੈਗੀ ਆ, ਤੇ ਬਟ ਇਹਨੂੰ ਭੰਗ ਨਹੀਂ ਕੀਤਾ ਜਾ ਸਕਦਾ। ਇਹ ਮੈਂ ਤੁਹਾਨੂੰ ਸਾਰਾ ਕਨਸੈਪਟ ਸਮਝਾ ਚੁੱਕੀ ਹਾਂ। ਸਮਾਪਤ ਕਰ ਸਕਦੇ ਹਾਂ ਕਿਸੇ ਵੀ ਸਟੇਟ ਦੇ ਵਿੱਚੋਂ। ਇਹ ਭੰਗ ਕਰਨਾ ਇਹ ਹੁੰਦਾ ਰਾਜੇ ਵੀ ਜਿਵੇਂ ਮੰਨ ਲਓ ਜਿਹੜੀ ਪਰਿਸ਼ਦ ਦੇ ਵਿੱਚ ਹੁਣ ਜਿਹਦੀ ਪਰਿਸ਼ਦ ਦੇ ਵਿੱਚ ਜਿਹੜੇ ਮੰਤਰੀ ਉਹਨਾਂ ਨੂੰ ਖਤਮ ਕਰਕੇ ਇੱਕ ਨਵੀਂ ਜਿਹੜੀ ਹੈਗੀ ਹੈ Vidhan Parishad ਜਿਹੜੀ ਬਣਾ ਦੇਣੀ। ਸਮਾਪਤ ਹੁੰਦਾ ਉਹਨੂੰ ਟੋਟਲੀ ਖਤਮ ਕਰ ਦੇਣਾ ਵੀ ਉਹਦੀ ਥਾਂ ਤੇ ਨਵੀਂ ਨਾ ਬਣਾਉਣ। ਫਿਰ ਯੋਗਤਾਵਾਂ ਰਾਜੇ, ਯੋਗਤਾਵਾਂ ਵੈਸੇ ਸਾਰੀਆਂ ਸੇਮ ਹੁੰਦੀਆਂ ਕਿ ਭਾਰਤ ਦਾ ਨਾਗਰਿਕ ਹੋਵੇ, ਪਾਗਲ ਜਾਂ ਦਿਵਾਲੀਆ ਨਾ ਹੋਵੇ, ਹਨਾ। ਬਟ ਜਿਹੜਾ ਫਰਕ ਹੁੰਦਾ ਉਹ ਉਮਰ ਦਾ ਹੁੰਦਾ ਰਾਜੇ। ਜਿਹੜੀ Vidhan Sabha ਉਹਦੇ ਵਾਸਤੇ ਘੱਟ ਤੋਂ ਘੱਟ ਉਮਰ ਪੱਚੀ ਸਾਲ ਚਾਹੀਦੀ ਆ ਤੇ ਜਿਹੜਾ Vidhan Parishad ਆ ਉਹਦੇ ਵਾਸਤੇ ਘੱਟ ਤੋਂ ਘੱਟ ਉਮਰ ਤੀਹ ਸਾਲ ਚਾਹੀਦੀ ਆ। ਫਿਰ ਇਹਨਾਂ ਦੀ ਚੋਣ ਚੋਣ ਰਾਜੇ ਪ੍ਰਤੱਖ ਰੂਪ ਵਿੱਚ ਕੀਤੀ ਜਾਂਦੀ ਹੈ। ਜਿਹੜੇ Vidhan Sabha ਦੇ ਮੈਂਬਰ ਹੁੰਦੇ ਆ, ਇਹਨਾਂ ਦੀ ਚੋਣ ਪ੍ਰਤੱਖ ਰੂਪ ਦੇ ਵਿੱਚ ਕੀਤੀ ਜਾਂਦੀ ਹੈ ਜਨਤਾ ਦੇ ਦੁਆਰਾ, ਜਿਹੜਾ ਸਿੱਧਾ ਡਾਇਰੈਕਟ ਵੋਟਾਂ ਪਾਉਂਦੇ ਆ ਇਹ ਬਾਲਗ ਮਤ ਅਧਿਕਾਰ ਦੇ ਆਧਾਰ ਤੇ। ਤੇ ਜਿਹੜੇ Vidhan Parishad ਦੇ ਮੈਂਬਰ ਹੁੰਦੇ ਰਾਜੇ, ਉਹਨਾਂ ਦੀ ਜਿਹੜੀ ਚੋਣ ਆ ਉਹ ਅਪਰਤੱਖ ਰੂਪ ਦੇ ਵਿੱਚ ਕੀਤੀ ਜਾਂਦੀ ਆ। ਇਹ ਮੈਂ ਤੁਹਾਨੂੰ ਦੱਸਿਆ ਸੀ ਰਾਜੇ, ਜਿਹੜੇ ਇਹਦੇ ਵਿੱਚ ਮੈਂਬਰ ਹੁੰਦੇ ਆ ਉਹ ਇੱਕ ਬਟਾ ਛੇ ਮੈਂਬਰ ਆ ਜਿਹੜੇ ਉਹ ਨੋਮੀਨੇਟ ਕੀਤੇ ਜਾਂਦੇ ਆ ਰਾਜਪਾਲ ਦੇ ਦੁਆਰਾ, ਨੋਮੀਨੇਟ ਕੀਤੇ ਜਾਂਦੇ ਆ ਰਾਜਪਾਲ ਦੇ ਦੁਆਰਾ। ਇਹ ਆਪਾਂ ਸਾਰਾ ਲਾਸਟ ਕਲਾਸ ਦੇ ਵਿੱਚ ਡਿਸਕਸ ਕੀਤਾ ਰਾਜੇ। ਤੇ ਫਿਰ ਜਿਹੜੇ ਇੱਕ ਬਟਾ ਤਿੰਨ ਮੈਂਬਰ ਹੁੰਦੇ ਆ ਰਾਜੇ, ਇਹ Vidhan Sabha ਦੇ ਦੁਆਰਾ ਜਿਹੜੇ ਮੈਂਬਰ ਹੁੰਦੇ ਉਹਨਾਂ ਦੁਆਰਾ ਚੁਣੇ ਜਾਂਦੇ ਆ ਪ੍ਰਤੱਖ ਰੂਪ ਦੇ ਵਿੱਚ Vidhan Sabha ਦੇ ਮੈਂਬਰਾਂ ਦੁਆਰਾ। ਫਿਰ ਜਿਹੜੇ ਇੱਕ ਬਟਾ ਤਿੰਨ ਮੈਂਬਰ ਹੁੰਦੇ ਆ ਰਾਜੇ, ਇਹ ਜਿਹੜੇ ਲੋਕਲ ਬਾਡੀਜ਼ ਤੋਂ ਚੁਣੇ ਜਾਂਦੇ ਆ, ਜਿਵੇਂ ਨਗਰ ਪਾਲਿਕਾ ਹੋ ਗਈ, ਜਲ ਬੋਰਡ ਹੋ ਗਿਆ, ਇਸ ਤਰ੍ਹਾਂ ਦੇ ਜਿਹੜੇ ਲੋਕਲ ਬਾਡੀਜ਼ ਆ ਉਹਨਾਂ ਤੋਂ ਚੁਣੇ ਜਾਂਦੇ ਆ। ਇੱਕ ਬਟਾ ਤਿੰਨ ਮੈਂਬਰ ਹੁੰਦੇ ਆ ਰਾਜੇ ਜਿਹੜੇ ਜਿਹੜੇ ਸੈਕੰਡਰੀ ਐਜੂਕੇਸ਼ਨ ਜਿਹੜੇ ਹੁੰਦੇ ਆ, higher secondary education higher secondary education ਜਿਹੜੇ ਉਹਨਾਂ ਦੇ ਟੀਚਰ ਜਿਹੜੇ ਨੂੰ ਤਿੰਨ ਸਾਲ ਲੱਗਿਆਂ ਨੂੰ ਹੋ ਗਿਆ, ਉਹਨਾਂ ਦੁਆਰਾ ਚੁਣੇ ਜਾਂਦੇ ਆ। ਤੇ ਇੱਕ ਬਟਾ ਬਾਰਾਂ ਮੈਂਬਰ ਆ ਰਾਜੇ ਜਿਹੜੇ, ਇੱਕ ਬਟਾ ਤਿੰਨ ਨਹੀਂ, ਇੱਕ ਬਟਾ ਬਾਰਾਂ ਰਾਜੇ, ਜਿਹੜੇ ਹਾਇਰ ਸੈਕੰਡਰੀ ਦੁਆਰਾ ਚੁਣੇ ਜਾਂਦੇ ਆ ਨਾ, ਇੱਕ ਬਟਾ ਬਾਰਾਂ। ਤੇ ਜਿਹੜੇ ਇੱਕ ਬਟਾ ਬਾਰਾਂ ਮੈਂਬਰ ਹੀ ਉਹਨਾਂ ਦੁਆਰਾ ਚੁਣੇ ਜਾਂਦੇ ਜਿਨ੍ਹਾਂ ਦੀ ਗ੍ਰੈਜੂਏਟ ਕੀਤੀ ਨੂੰ ਤਿੰਨ ਸਾਲ ਹੋ ਗਏ ਹੁੰਦੇ ਆ। ਇਹ ਆਪਾਂ Vidhan Parishad ਵਾਲੇ ਟੌਪਿਕ ਦੇ ਵਿੱਚ ਉੱਥੇ ਡਿਟੇਲ ਦੇ ਵਿੱਚ ਡਿਸਕਸ ਕੀਤਾ ਰਾਜੇ, ਉੱਥੇ ਜ਼ਰੂਰ ਵਾਚ ਕਰ ਲਿਓ ਕਲਾਸ, ਠੀਕ ਆ।
ਫਿਰ ਰਾਜੇ ਇਹਦੇ ਅਧਿਅਕਸ਼ ਆ, ਜਿਹੜੀ ਵਿਧਾਨ ਸਭਾ ਹੁੰਦੀ ਆ ਉਹਦਾ ਜਿਹੜਾ ਮੁਖੀ ਹੁੰਦਾ ਉਹ ਸਪੀਕਰ ਤੇ ਜਿਹੜਾ ਉਹ ਤੋਂ ਬਾਅਦ ਡਿਪਟੀ ਸਪੀਕਰ ਹੁੰਦਾ। ਸਪੀਕਰ ਰਾਜੇ, ਸਪੀਕਰ ਦੀ ਚੋਣ ਆ ਜਿਹੜੀ ਉਹ ਵਿਧਾਨ ਸਭਾ ਦੇ ਮੈਂਬਰ ਆਪਣੇ ਵਿੱਚੋਂ ਹੀ ਕਿਸੇ ਨੂੰ ਜਿਹੜਾ ਹੈਗਾ ਸਪੀਕਰ ਚੁਣ ਲੈਂਦੇ ਆ, ਤੇ ਜਿਹੜੇ ਕਾਰਜ ਉਹ ਸਪੀਕਰ ਦੁਆਰਾ ਕੀਤੇ ਜਾਂਦੇ ਆ। ਜੇਕਰ ਸਪੀਕਰ ਗੈਰ ਹਾਜ਼ਰ ਹੋਵੇ ਤਾਂ ਫਿਰ ਡਿਪਟੀ ਸਪੀਕਰ ਕਰਦਾ। ਵਿਧਾਨ ਸਭਾ ਦੇ ਵਿੱਚ ਰਾਜੇ ਉਸੇ ਤਰ੍ਹਾਂ ਸਭਾਪਤੀ ਹੁੰਦਾ, ਚੇਅਰਮੈਨ, ਤੇ ਡਿਪਟੀ ਚੇਅਰਮੈਨ ਉਪ ਸਭਾਪਤੀ ਹੁੰਦਾ। ਜਿਵੇਂ ਲੋਕ ਸਭਾ, ਰਾਜ ਸਭਾ ਦੇ ਵਿੱਚ ਆਪਾਂ ਡਿਸਕਸ ਕੀਤਾ ਸੀ, ਉਹ ਸਾਰੀ ਸੇਮ ਪ੍ਰੋਸੈਸ ਆ, ਬਸ ਇਕੱਲੇ ਨਾਮ ਬਦਲੇ ਹੋਏ ਹੁੰਦੇ ਆ ਇੱਥੇ, ਠੀਕ ਆ, ਵੀ ਉਹ ਸੈਂਟਰ ਲੈਵਲ ਤੇ ਆ ਤੇ ਇਹ ਸਟੇਟ ਲੈਵਲ ਤੇ ਆ। ਫਿਰ ਰਾਜੇ ਮੈਂਬਰਾਂ ਦੀ ਸੰਖਿਆ, ਜਿਵੇਂ ਹੁਣ ਜਿਹੜੀ ਵਿਧਾਨ ਪਰੀ ਇੱਥੇ ਵਿਧਾਨ ਸਭਾ ਹੈਗੀ ਰਾਜੇ, ਇੱਧਰ ਵਿਧਾਨ ਸਭਾ, ਇੱਧਰ ਪਰਿਸ਼ਦ ਹੈ, Vidhan Parishad. ਤਾਂ ਇਹਦੇ ਵਿੱਚ ਮੈਂਬਰਾਂ ਦੀ ਸੰਖਿਆ ਰਾਜੇ ਵੱਧ ਤੋਂ ਵੱਧ ਪੰਜ ਸੌ ਹੋ ਸਕਦੀ ਆ, ਵੀ ਪੰਜ ਸੌ ਤੋਂ ਵੱਧ ਨਹੀਂ ਹੋਣੀ ਚਾਹੀਦੀ, ਤੇ ਘੱਟ ਤੋਂ ਘੱਟ ਸੱਠ, ਸੱਠ ਤੋਂ ਘੱਟ ਨਹੀਂ ਹੋਣੀ ਚਾਹੀਦੀ। ਬਟ ਇੱਥੇ ਜਿਹੜਾ ਅਪਵਾਦ ਪਾਇਆ ਜਾਂਦਾ ਰਾਜੇ, ਕਿਉਂਕਿ ਸੱਠ ਤੋਂ ਘੱਟ ਵੀ ਹੈਗੀ ਆ, ਜਿਵੇਂ ਇੱਕ ਯੂਟੀ ਆ, ਯੂਟੀ ਦੇ ਵਿੱਚ ਜਿਹੜੇ ਹੈਗਾ ਪੁਡੂਚੇਰੀ ਆ, ਉੱਥੇ ਤੀਹ ਆ, ਕਿਉਂਕਿ ਇਹਦੀ ਸੰਖਿਆ ਤੋਂ ਜਿਹੜੀ ਸੱਠ ਆ ਉਹਦੇ ਤੋਂ ਘੱਟ ਆ। ਪੁਡੂਚੇਰੀ ਦੇ ਵਿੱਚ ਸਿਰਫ ਤੀਹ ਸੀਟਾਂ। ਤੇ ਜੇ ਸਟੇਟ ਪੁੱਛ ਲੈਣ ਤਾਂ ਰਾਜੇ ਸਟੇਟ ਸਿੱਕਮ ਦੇ ਵਿੱਚ ਬੱਤੀ ਆ, ਸਿੱਕਮ ਦੇ ਵਿੱਚ ਬੱਤੀ ਆ। ਸਿੱਕਮ ਤੋਂ ਇਲਾਵਾ ਰਾਜੇ ਗੋਆ ਤੇ ਮਿਜ਼ੋਰਮ, ਗੋਆ, ਮਿਜ਼ੋਰਮ, ਇਹਨਾਂ ਦੇ ਵਿੱਚ ਚਾਲੀ ਚਾਲੀ ਆ। ਤਾਂ ਇਹ ਫਿਰ ਜਿਹੜੀ ਇਹਨਾਂ ਦੀ ਇਹ ਗਿਣਤੀ ਨਿਰਧਾਰਤ ਕੀਤੀ ਹੈ ਸੱਠ, ਉਹਦੇ ਤੋਂ ਥੱਲੇ ਆ। ਇਹ ਅਪਵਾਦ ਆ, ਸਿਰਫ ਇਹ ਚਾਰ ਆ, ਇਹਨਾਂ ਨੂੰ ਧਿਆਨ 'ਚ ਰੱਖਣਾ। ਜੇ ਯੂਟੀ ਪੁੱਛ ਲੈਣ ਤਾਂ ਯੂਟੀ ਪੁਡੂਚੇਰੀ ਆ, ਸਟੇਟ ਪੁੱਛ ਲੈਣ ਤਾਂ ਇਹ ਤਿੰਨ ਸਟੇਟ ਆ, ਸਿੱਕਮ, ਗੋਆ ਤੇ ਮਿਜ਼ੋਰਮ। ਤੇ ਜੇ ਆਲ ਓਵਰ ਹੀ ਪੁੱਛ ਲੈਣ ਵੀ ਕਿੱਥੇ ਸਭ ਤੋਂ ਘੱਟ ਆ, ਨਾ ਯੂਟੀ ਦਾ ਵੇਰਵਾ ਪਾਇਆ ਹੋਵੇ ਨਾ ਸਟੇਟ ਦਾ, ਤਾਂ ਫਿਰ ਇਹ ਰਾਜੇ ਪੁਡੂਚੇਰੀ ਦੇ ਵਿੱਚ ਤੀਹ ਆ, ਠੀਕ ਆ। ਤੇ Vidhan Parishad ਦੇ ਵਿੱਚ ਰਾਜੇ ਜਿਹੜੀ ਮੈਂਬਰਾਂ ਦੀ ਗਿਣਤੀ ਹੁੰਦੀ ਆ ਉਹ ਜਿਹੜੇ ਵੱਧ ਤੋਂ ਵੱਧ ਇੱਕ ਬਟਾ ਤਿੰਨ, ਇੱਕ ਤਿਹਾਈ ਵਿਧਾਨ ਸਭਾ ਦੇ ਮੈਂਬਰਾਂ ਤੋਂ ਇੱਕ ਤਿਹਾਈ ਤੋਂ ਜਿਹੜੇ ਵੱਧ ਨਹੀਂ ਹੋਣੇ ਚਾਹੀਦੇ। ਵਿਧਾਨ ਸਭਾ ਦੇ ਜਿੰਨੇ ਮੈਂਬਰ ਆ ਨਾ, ਵਿਧਾਨ ਸਭਾ ਦੇ ਮੈਂਬਰਾਂ ਤੋਂ ਇੱਕ ਤਿਹਾਈ ਤੋਂ ਵੱਧ ਜਿਹੜਾ ਉਹ ਨਹੀਂ ਹੋਣੇ ਚਾਹੀਦੇ, ਤੇ ਘੱਟ ਤੋਂ ਘੱਟ ਚਾਲੀ ਤੱਕ, ਠੀਕ ਆ। ਫਿਰ ਰਾਜੇ ਪੰਜਾਬ ਦੇ ਵਿੱਚ ਦੇਖ ਲਾਂਗੇ ਆਪਾਂ, ਪੰਜਾਬ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਹੈਗੀਆਂ ਟੋਟਲ ਇੱਕ ਸੌ ਸਤਾਰਾਂ, ਜਿਨ੍ਹਾਂ ਦੇ ਵਿੱਚੋਂ ਜਿਹੜੀ ਇਹ ਵਰਤਮਾਨ ਸਮੇਂ ਦੇ ਵਿੱਚ ਸੋਲ੍ਹਵੀਂ ਹੈਗੀ ਆ ਵਿਧਾਨ ਸਭਾ, ਸੋਲ੍ਹਵੀਂ ਵਿਧਾਨ ਸਭਾ ਜਿਹੜੀ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਜਿਹੜੀ ਪੂਰੀ ਡਿਸਕਸ ਕੀਤੀ ਹੈ ਰਾਜੇ। ਸੋਲ੍ਹਵੀਂ ਵਿਧਾਨ ਸਭਾ ਬਾਰੇ ਆਪਾਂ ਪੂਰਾ ਡਿਟੇਲ 'ਚ ਚਰਚਾ ਕੀਤੀ ਵੀ ਇਹਦੀਆਂ ਵੋਟਾਂ ਕਿੰਨੀ ਤਰੀਕ ਨੂੰ ਹੋਈਆਂ ਸੀ, ਨਤੀਜੇ ਕਦੋਂ ਘੋਸ਼ਿਤ ਕੀਤੇ ਗਏ ਸੀਗੇ, ਹਨਾ। ਤੇ ਇਹਦਾ ਮੁਖੀ ਰਿਹਾ ਭਗਵੰਤ ਮਾਨ, ਫਿਰ ਸਪੀਕਰ ਕੁਲਤਾਰ ਸੰਧਵਾਂ ਰਾਜੇ ਤੇ ਡਿਪਟੀ ਸਪੀਕਰ ਜੈ ਕ੍ਰਿਸ਼ਨਾ। ਜੇ ਤੁਸੀਂ ਇਹਦੇ ਬਾਰੇ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਡਿਟੇਲ ਦੇ ਜਾਣਨਾ ਚਾਹੁੰਦੇ ਤਾਂ ਕੱਲ੍ਹ ਵਾਲੀ ਕਲਾਸ ਤੁਸੀਂ ਜਿਹੜੀ ਹੈਗੀ ਉਹਦੇ 'ਚ ਜਾ ਕੇ ਦੇਖ ਲਓ, ਵਾਚ ਕਰ ਲਓ ਬਈ। ਉਹਦੇ ਵਿੱਚ ਮੈਂ ਇੱਥੇ ਪੂਰਾ ਹੀ ਜਿਹੜਾ ਡਿਟੇਲ ਦੇ ਵਿੱਚ ਡਿਸਕਸ ਕੀਤਾ ਕਿ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਕਿੰਨੀਆਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਮਿਲੀਆਂ, ਕਿੰਨੀਆਂ ਕਾਂਗਰਸ ਨੂੰ ਮਿਲੀਆਂ, ਕਿੰਨੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੀਆਂ, ਕਿੰਨੀਆਂ ਬੀਜੇਪੀ ਨੂੰ ਮਿਲੀਆਂ, ਉਹ ਸਾਰਾ ਆਪਾਂ ਉੱਥੇ ਡਿਸਕਸ ਕੀਤਾ ਹੋਇਆ ਕੱਲ੍ਹ ਵਾਲੀ ਕਲਾਸ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਵਿੱਚ ਰਾਜੇ Vidhan Parishad ਹੈ ਨਹੀਂ ਗੀ, ਪਹਿਲਾਂ ਸੀਗੀ, ਬਟ ਉੱਨੀ ਸੌ ਉਣਾਸੀ ਦੇ ਵਿੱਚ ਜਿਹੜਾ ਇਹਨੂੰ ਖਤਮ ਕਰ ਦਿੱਤਾ ਗਿਆ। ਪੰਜਾਬ ਤੋਂ ਇਲਾਵਾ ਹੋਰ ਵੀ ਕਈ ਸਟੇਟਸ ਹੋਏ ਆ ਰਾਜੇ, ਜਿਵੇਂ ਪੱਛਮੀ ਬੰਗਾਲ ਆ, ਉੱਥੋਂ ਜਿਹੜਾ ਇਹਨਾਂ ਨੂੰ ਖਤਮ ਕਰ ਦਿੱਤਾ ਗਿਆ, ਮੈਂ ਜਿਵੇਂ ਤੁਹਾਨੂੰ ਦੱਸ ਕੇ ਹਟੀ ਹਾਂ ਜੀ, ਸਮਾਪਤ ਕਰ ਦਿੱਤਾ ਗਿਆ।
ਫਿਰ ਰਾਜੇ ਪ੍ਰਮੁੱਖ ਅਧਿਕਾਰ ਜਿਹੜਾ ਇਹਨਾਂ ਦੇ ਵਿੱਚ ਫਰਕ ਹੁੰਦਾ, ਤਾਂ ਜਿਹੜੀ Vidhan Sabha ਰਾਜੇ, ਜਿਵੇਂ ਲੋਕ ਸਭਾ ਦੇ ਵਿੱਚ ਉਹਨੂੰ ਵੱਧ ਅਧਿਕਾਰ ਹੁੰਦਾ ਕਿ ਧਨੀ ਧਨ ਬਿੱਲ ਆ ਜਿਹੜਾ, ਮਨੀ ਬਿੱਲ ਆ, ਉਹ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਸੇ ਤਰ੍ਹਾਂ ਜਿਹੜਾ ਰਾਜ ਲੈਵਲ ਤੇ ਮਨੀ ਬਿੱਲ ਹੁੰਦਾ, ਵਿੱਤ ਨਾਲ ਸੰਬੰਧਿਤ ਅਧਿਕਾਰ ਆ, ਉਹ ਉਹਦੇ ਵਿੱਚ ਜਿਹੜਾ Vidhan Sabha ਨੂੰ ਵੱਧ ਅਧਿਕਾਰ ਹਨ। ਧਨ ਬਿੱਲ ਕੇਵਲ ਜਿਹੜਾ ਹੈਗਾ ਉਹ Vidhan Sabha ਦੇ ਵਿੱਚ ਪੇਸ਼ ਹੁੰਦਾ ਤੇ ਇਹਦੇ ਅਧਿਕਾਰ ਸੀਮਤ ਆ ਰਾਜੇ। ਇਹ ਸਿਰਫ ਜਦੋਂ ਇਹਦੇ ਕੋਲ ਧਨ ਬਿੱਲ ਜਾਊਗਾ ਤਾਂ ਸਿਰਫ ਸਿਫਾਰਿਸ਼ ਕਰ ਸਕਦੀ ਆ ਤੇ ਵੱਧ ਤੋਂ ਵੱਧ ਉਹਨੂੰ ਚੌਦਾਂ ਦਿਨਾਂ ਤੱਕ ਰੋਕ ਕੇ ਰੱਖ ਸਕਦੀ ਹੈ ਰਾਜੇ। Vidhan Sabha ਦੀ ਮਰਜ਼ੀ ਹੈ ਵੀ ਉਹ ਇਸ ਸਿਫਾਰਿਸ਼ ਨੂੰ ਮੰਨੂਗੀ ਜਾਂ ਨਹੀਂ, ਤੇ ਚੌਦਾਂ ਦਿਨਾਂ ਬਾਅਦ ਜੇਕਰ ਇਹ ਰੋਕਦੀ ਹੈ ਰਾਜੇ, ਤਾਂ ਚੌਦਾਂ ਦਿਨਾਂ ਤੋਂ ਬਾਅਦ ਜਿਹੜਾ ਹੈਗਾ ਉਹ ਬਿੱਲ ਜੋ ਵੀ ਹੋਊਗਾ ਉਹ ਆਪਣੇ ਆਪ ਕੀ ਆ, ਕਾਨੂੰਨ ਬਣ ਜਾਊਗਾ, ਠੀਕ ਹੈ ਨਾ? ਉਹ ਡਰਾਫਟ ਹੋਊਗਾ ਨਾ ਜਿਹੜਾ, ਉਹ ਆਪਣੇ ਆਪ ਹੀ ਕਾਨੂੰਨ ਬਣ ਜਾਊਗਾ ਚੌਦਾਂ ਦਿਨਾਂ ਤੱਕ। ਤਾਂ ਚੌਦਾਂ ਦਿਨਾਂ ਤੋਂ ਬਾਅਦ ਇਹ ਨਹੀਂ ਰੋਕ ਸਕਦੀ। ਇਹ ਅਸਲੀ ਕਾਨੂੰਨ ਬਣਾਉਣ ਵਾਲੀ ਸੱਤਾ ਰਾਜੇ। ਮੁੱਖ ਦੀ ਗੱਲ ਕੀ ਆ ਕਿ ਜਿਹੜੀ Vidhan Sabha ਹੈਗੀ ਆ, ਸਟੇਟ ਲੈਵਲ ਦੇ ਉੱਤੇ ਅਸਲੀ ਕਾਨੂੰਨ ਬਣਾਉਣ ਵਾਲੀ ਸੱਤਾ, ਸਾਰੀ ਪਾਵਰ ਆ ਜਿਹੜੀ ਉਹ Vidhan Sabha ਦੇ ਕੋਲ ਹੁੰਦੀ ਹੈਗੀ ਆ। ਤੇ ਜਿਹੜੀ ਇਹ ਹੈਗੀ ਰਾਜੇ Vidhan Parishad ਹੈਗੀ, ਇਹ ਸਿਰਫ ਇੱਕ ਸਲਾਹਕਾਰ ਸਦਨ ਦੇ ਵਜੋਂ ਕੰਮ ਕਰਦੀ ਆ, ਠੀਕ ਆ ਨਾ ਰਾਜੇ? ਵੀ ਇਹ ਸਲਾਹਕਾਰੀ ਸੱਤਾ ਹੈਗੀ, ਇਹ ਲੋਕਾਂ ਦੀ ਪ੍ਰਤੀਨਿਧਿਤਵ ਸੱਤਾ, ਯਾਨੀ ਕਿ ਇਹਦੇ ਵਿੱਚ ਸਾਰਾ ਲੋਕਾਂ ਦੇ ਨਾਲ ਸੰਬੰਧਿਤ, ਜਿਵੇਂ ਲੋਕ ਆਪ ਇਨਵੋਲਵ ਹੁੰਦੇ ਆ ਰਾਜੇ, ਆਪਣੇ ਪ੍ਰਤੀਨਿਧ ਜਿਹੜੇ ਉਹ ਆਪ ਚਾਹੁੰਦੇ ਆ, ਇਸੇ ਕਰਕੇ ਇਹ ਰਾਜੇ ਅਸਲੀ ਕਾਨੂੰਨ ਬਣਾਉਣ ਵਾਲੀ ਸੱਤਾ, ਲੋਕਾਂ ਦੀ ਪ੍ਰਤੀਨਿਧਿਤਵ ਵਾਲੀ ਸੱਤਾ ਹੈਗੀ ਆ। ਇਹ ਸਿਰਫ ਸਲਾਹਕਾਰੀ ਸੱਤਾ ਜਾਂ ਸਲਾਹਕਾਰੀ ਸਦਨ ਵਜੋਂ ਕੰਮ ਕਰਦੀ ਆ। ਤਾਂ ਇਹ ਰਾਜੇ ਮੈਂ ਤੁਹਾਨੂੰ ਤੁਲਨਾਤਮਕ ਅਧਿਐਨ ਦੇ ਵਿੱਚ ਦੱਸ ਦਿੱਤਾ ਸਾਰਾ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ, ਸਾਰੇ ਡਾਊਟਸ ਆ ਜਿਹੜੇ ਤੁਹਾਡੇ ਕਲੀਅਰ ਹੋ ਗਏ ਹੋਣਗੇ। ਜੇ ਫਿਰ ਵੀ ਕੋਈ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਮੈਨੂੰ ਜਿਹੜਾ ਹੈਗਾ ਮੈਸੇਜ ਕਰਕੇ ਪੁੱਛ ਸਕਦੇ ਆ। ਜੇ ਕਲਾਸ ਬਈ ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਮੈਨੂੰ ਦੱਸਿਓ ਜ਼ਰੂਰ ਕਿ ਤੁਹਾਡੇ ਡਾਊਟਸ ਕਲੀਅਰ ਹੋਏ ਜਾਂ ਨਹੀਂ, ਕਿਉਂਕਿ ਬੱਚਿਆਂ ਨੂੰ ਇਹ ਕਨਫਿਊਜ਼ਨ ਹੋ ਜਾਂਦੀ ਹੁੰਦੀ ਹੈ ਵੀ Vidhan Parishad ਕਿੱਥੇ ਆ, Vidhan Sabha ਕਿੱਥੇ ਆ, ਸਾਡੇ ਪੰਜਾਬ ਦੇ ਵਿੱਚ ਕੀ ਆ, ਕੌਣ ਕੀ ਆ। ਇਹ ਸਾਰਾ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਪੰਜਾਬ Vidhan Sabha ਬਾਰੇ ਪੂਰਾ ਡਿਸਕਸ ਕੀਤਾ ਹੋਇਆ ਤੇ ਉਹਨੂੰ ਤੁਲਨਾਤਮਕ ਰੂਪ ਦੇ ਵਿੱਚ ਵੀ ਮੈਂ ਤੁਹਾਨੂੰ ਦੱਸ ਦਿੱਤਾ ਵੀ ਇਕੱਲੀ Vidhan Parishad ਆ ਉਹ ਸਿਰਫ ਕਿੱਥੇ ਕਿੱਥੇ ਪਾਈ ਜਾਂਦੀ ਆ, ਜਾਂ ਇਹਨਾਂ ਦੀਆਂ ਯੋਗਤਾਵਾਂ ਦੇ ਵਿੱਚ ਕੀ ਫਰਕ ਆ, ਜਾਂ ਇਹਨਾਂ ਦੇ ਜਿਹੜੇ ਅਧਿਅਕਸ਼ ਹੁੰਦੇ ਉਹਨਾਂ 'ਚ ਕੀ ਫਰਕ ਆ, ਮੈਂਬਰਾਂ ਮੈਂਬਰਾਂ ਦੇ ਵਿੱਚ ਕੀ ਫਰਕ ਆ, ਚੋਣ ਵਿਧੀ ਦੇ ਵਿੱਚ ਕੀ ਫਰਕ ਆ। ਤਾਂ ਜੇ ਕਲਾਸ ਵਧੀਆ ਲੱਗੀ ਬਈ ਤਾਂ ਆਪਣਾ ਜਿਹੜਾ ਹੈਗਾ ਰਿਸਪੌਂਸ ਜ਼ਰੂਰ ਦਿਓ ਤੇ ਜਿਹੜੇ ਬੱਚੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਜਿਹੜਾ ਇੱਥੇ ਨੂੰ ਪੂਰਾ ਫੁੱਲ ਕੋਰਸ ਆ ਜਿਹੜਾ ਉਹ ਕਵਰ ਕਰਾਉਂਗੀ। ਮਾਸਟਰ ਕੇਡਰ ਦਾ ਸਿਲੇਬਸ ਆ ਜਿਹੜਾ, ਇਹਨੂੰ ਆਪਾਂ ਟਾਰਗੇਟ ਮੰਨ ਕੇ ਚੱਲੇ ਆ। ਅਦਰਵਾਈਜ਼ ਰਾਜੇ ਇਹ ਟੌਪਿਕ ਮੈਂ ਇੰਨੇ ਬਰੀਫਲੀ ਤਿਆਰ ਕੀਤੇ ਆ ਕਿ ਤੁਸੀਂ ਕਿਸੇ ਵੀ ਪੇਪਰ ਨੂੰ ਦੇਣਾ ਹੋਵੇ, ਜਿਹੜਾ ਵੀ ਟੌਪਿਕ ਤੁਹਾਡੇ ਸਿਲੇਬਸ ਦੇ ਨਾਲ ਰਿਲੇਟਡ ਹੈਗਾ, ਤੁਹਾਡੇ ਸਿਲੇਬਸ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦਾ, ਤਾਂ ਉਹ ਟੌਪਿਕ ਤੁਸੀਂ ਇਸ ਪਲੇਟਫਾਰਮ ਦੇ ਉੱਤੇ ਆ ਕੇ ਬੇਫਿਕਰ ਹੋ ਕੇ ਜਿਹੜਾ ਉਹਨੂੰ ਇੱਥੋਂ ਤੁਸੀਂ ਕਵਰ ਕਰ ਸਕਦੇ ਆ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਨੂੰ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.